ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਜੋਗੇਸ਼ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਸ਼ੰਭੂ ਥਾਣੇ ਦੀ ਟੀਮ ਨੇ, ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਅਣਸੁਲਝੇ ਕੇਸ ਨੂੰ ਬੜੇ ਟੈਕਨੀਕਲ ਤਰੀਕੇ ਨਾਲ ਟਰੇਸ ਕੀਤਾ। ਜੋ ਮੈਂ ਤੁਹਾਨੂੰ ਦੱਸ ਦਿਆਂ, ਇਹ ਸਾਡੇ ਇੱਥੇ ਸ਼ੰਭੂ ਕਲਾਂ ਰਿਟਾਇਰਡ ਇੰਸਪੈਕਟਰ ਡਾਕਟਰ ਜਗਬੀਰ ਸਿੰਘ ਜੀ ਦਾ ਫਾਰਮ ਫਾਰਮ ਹਾਊਸ ਹੈ ਨੌਸ਼ਹਿਰੇ ਵਿੱਚ। ਉੱਥੇ ਪੰਜ ਛੇ ਦੀ ਦਰਮਿਆਨੀ ਦੋ ਹਜ਼ਾਰ ਗਿਆਰਾਂ ਦੀ ਦਰਮਿਆਨੀ ਦੋ ਪੰਜ ਛੇ ਗਿਆਰਾਂ ਦੋ ਹਜ਼ਾਰ ਚੌਵੀ ਦੀ ਦਰਮਿਆਨੀ ਰਾਤ ਨੂੰ ਰਾਤ ਨੂੰ ਕੁਝ ਨਾਮਾਲੂਮ ਵਿਅਕਤੀਆਂ ਨੇ ਤਾਲਾ ਤੋੜ ਕੇ ਉਹਨਾਂ ਦੇ ਘਰੋਂ ਇੱਕ ਸਵੀਡਨ ਦੀ ਬਰਨਾ ਮਾਰਕਾ, ਸਵੀਡਨ ਦੀ ਇੱਕ ਬਾਰਾਂ ਬੋਰ ਡਬਲ ਬੈਰਲ ਗਨ, ਨਾਲ ਪੱਚੀ ਰੌਂਦ ਤੇ ਨਾਲ ਇੱਕ ਡੀਵੀਆਰ ਚੋਰੀ ਹੋ ਗਿਆ ਸੀਗਾ, ਜੋ ਵੀਹ ਪੱਚੀ ਦਿਨਾਂ ਦੇ ਵਿੱਚ ਵਿੱਚ ਇਹ ਕੇਸ ਟਰੇਸ ਕਰ ਲਿਆ ਸੀ। ਇਹ ਏਐਸਆਈ ਬਲਵੀਰ ਸਿੰਘ ਨੇ ਕੱਲ੍ਹ ਦੋਸ਼ੀ ਜਿਹੜਾ ਜਗਤਾਰ ਸਿੰਘ ਜੱਗੀ ਸਨ of Gurmel Singh ਵਾਸੀ ਸ਼ੰਭੂ ਕਲਾਂ ਨੂੰ ਅਰੈਸਟ ਕੀਤਾ ਤੇ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਪੰਜ ਛੇ ਦੀ ਦਰਮਿਆਨੀ ਰਾਤ ਨੂੰ ਗਨ ਚੋਰੀ ਹੋਈ ਸੀ, ਉਹ ਗਨ ਰਿਕਵਰ ਕੀਤੀ ਹੈ ਤੇ ਨਾਲ ਪੰਦਰਾਂ ਜਿੰਦਾ ਕਾਰਤੂਸ ਰਿਕਵਰ ਕੀਤੇ ਨੇ ਤੇ ਬਾਕੀ ਇਹਦੇ ਸੰਬੰਧੀ ਹਜੇ ਤਫਤੀਸ਼ ਜਾਰੀ ਹੈ। ਅੱਜ ਦੋਸ਼ੀ ਦਾ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਇਹ ਦੋਸ਼ੀ ਹੈ ਜਿਹੜਾ ਜਗਤਾਰ ਸਿੰਘ, ਇਹ 'ਤੇ ਪਹਿਲਾਂ ਵੀ ਦੋ ਪਰਚੇ ਦਰਜ ਨੇ ਚੋਰੀ ਦੇ ਤੇ ਇਹ ਰਿਕਵਰ ਹੋ ਗਿਆ, ਬਾਕੀ ਤਫਤੀਸ਼।
ਸਰ ਜੀ, ਜਿਹੜੀ ਇਹ ਗਨ ਹੈਗੀ, ਕਿੰਨੀ ਕੁ ਕੀਮਤ ਦੀ ਗਨ ਹੈਗੀ?
ਇਹ ਜੀ ਇਹਦੀ ਕੀਮਤ, ਐਗਜ਼ੈਕਟ ਕੀਮਤ ਤਾਂ ਜਿਹੜੇ ਉਹੀ ਦੱਸ ਸਕਦੇ ਨੇ, ਪਰ ਇਹ ਸੱਤ ਅੱਠ ਲੱਖ ਦੀ ਗਨ ਹੈ ਘੱਟੋ ਘੱਟ। ਬਾਕੀ
ਸਰ ਜੀ, ਜਿਹੜੀ ਗਨ ਹੈਗੀ ਇਹ ਤਾਂ ਬੜੀ ਲੰਬੀ ਹੁੰਦੀ ਹੈ ਤਾਂ ਕੱਟ ਲੱਗ ਗਿਆ, ਬੜੀ ਛੋਟੀ ਜਿਹੀ ਕੀਤੀ ਹੋਈ ਹੈ।
ਹਾਂਜੀ ਹਾਂਜੀ ਇਹ ਤੁਹਾਨੂੰ ਪ੍ਰੈਸ ਨੋਟ ਦਿੱਤਾ ਹੈ। ਇਹਦੇ ਵਿੱਚ ਇਹ ਗਨ ਦੋਸ਼ੀ ਨੇ ਘਰੇ ਲੈ ਗਿਆ, ਘਰੇ ਲੈ ਕੇ ਇਹਨੇ ਆਰੀ ਨਾਲ ਉਹਨੂੰ ਉਹਦਾ ਅੱਗੋਂ ਬੈਰਲ ਵੱਢਤੀ, ਬੈਰਲ ਵੱਢ ਕੇ ਉਹਨੂੰ ਛੋਟੀ ਬਣਾ ਲਈ ਹੈਂਡੀ, ਤੇ ਹੈਂਡੀ ਬਣਾ ਕੇ ਉਹ ਬੈਰਲ ਤੇ ਜਿਹੜਾ ਡੀਵੀਆਰ ਸੀਗਾ ਉਹ ਉਹਨੇ ਕਿਤੇ ਅਹ, ਛੱਪੜ 'ਚ ਸੁੱਟਤਾ। ਉਹ ਵੀ ਅਸੀਂ ਅੱਜ ਹੁਣ ਬਰਾਮਦ ਕਰਾਂਗੇ। ਬਾਕੀ ਇਹ ਜਿਹੜੀ ਮੇਨ ਗਨ ਸੀਗੀ ਤੇ ਨਾਲ ਪੰਦਰਾਂ ਕਾਰਤੂਸ, ਉਹ ਅਸੀਂ ਬਰਾਮਦ ਕਰਾਂਗੇ।
ਸਰ ਜੀ, ਇਹ ਕਿਤੇ ਮਤਲਬ ਕਿਤੇ ਵਾਰਦਾਤ ਨਹੀਂ ਕਰੀ ਹੈਗੀ ਕਿਤੇ ਇਹਨੇ ਇੱਕ ਗੱਲ ਬਣ ਕੇ?
ਨਹੀਂ, ਹਜੇ ਅਸੀਂ ਗਨ ਚੈੱਕ ਕਰ ਲਈ ਹੈ, ਹਜੇ ਸਾਨੂੰ ਕੋਈ ਇਹਦੇ ਚੋਂ ਕੋਈ ਵਾਰਦਾਤ ਜਾਂ ਕੋਈ ਹੋਰ ਹਜੇ ਤੱਕ ਇਹਦੀ ਪੁੱਛਗਿੱਛ ਨਹੀਂ ਆਈ। ਬਾਕੀ ਅਸੀਂ ਰਿਮਾਂਡ ਲਿਆ ਤਿੰਨ ਚਾਰ ਦਿਨ ਦਾ ਤੇ ਜੇ ਕੋਈ ਇਹੋ ਜਿਹੀ ਗੱਲ ਹੋਊਗੀ, ਉਹ ਸਾਰਾ ਕੁਝ ਕਲੀਅਰ ਕਰਾਂਗੇ।
ਸਰ ਜੀ, ਹੋਰ ਇਹ ਜਿਹੜੇ ਪਿੰਡ ਵਾਸੀ ਹੈਗੇ, ਉਹਨੂੰ ਕੀ ਕਹਿਣਾ ਚਾਹੁੰਦੇ ਆ ਸਰ ਜਿਹੜੇ?
ਹੋਰ ਵਾਸੀ ਪਿੰਡ ਨੂੰ ਜੀ ਕੋਈ ਨਹੀਂ, ਪੁਲਿਸ ਉਹਨਾਂ ਦੀ ਰੱਖਿਆ ਵਾਸਤੇ ਹੈ, ਜਾਨ ਤੇ ਮਾਲ ਦੀ ਰੱਖਿਆ ਵਾਸਤੇ ਅਸੀਂ ਦਿਨ ਰਾਤ ਹਾਜ਼ਰ ਹੈ। ਬਾਕੀ ਜਦੋਂ ਵੀ ਪੁਲਿਸ ਦੀ ਹੈਲਪ ਹੈ, ਅਸੀਂ ਹਾਜ਼ਰ ਹੈ ਜੀ। ਤੇ ਕੋਈ ਵੀ ਕਿਸੇ ਸੰਬੰਧੀ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੋਈ ਕੋਈ ਨਸ਼ੇ ਸੰਬੰਧੀ ਜਾਂ ਕੋਈ ਹੋਰ ਚੋਰੀਆਂ ਸੰਬੰਧੀ, ਤਾਂ ਸਾਨੂੰ ਜਦੋਂ ਮਰਜ਼ੀ ਕੰਟੈਕਟ ਕਰੇ, ਅਸੀਂ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਅਸੀਂ ਅ, ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹ ਭੇਜਾਂਗੇ।